ਸਭ ਤੋਂ ਪਹਿਲਾਂ ਇਹ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਵੀਡੀਓ ਬਣਾਉਣੀ ਆ, ਉਹਦੇ ਬਹੁਤ ਜ਼ਰੂਰੀ ਸੀ ਵੀਡੀਓ ਬਣਾਉਣ ਲਈ, ਕਿਉਂਕਿ ਨੈੱਟ ਤੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੇਖਣ ਨੂੰ ਮਿਲੀਆਂ। ਜਦੋਂ ਵੀਡੀਓ ਉਦੋਂ ਜ਼ਰੂਰੀ ਬਣਾਉਣ ਲਈ ਮੈਨੂੰ ਹੋਇਆ ਕਿ ਮੈਨੂੰ ਹੁਣ ਬਣਾਉਣੀ ਹੀ ਚਾਹੀਦੀ ਆ, ਜਦੋਂ ਅਵਤਾਰ ਸਿੰਘ ਖੰਡਾ ਦੀ ਮਾਤਾ ਦੀ ਇੰਟਰਵਿਊ ਸੁਣੀ ਤੇ ਮਨ ਨੂੰ ਥੋੜ੍ਹਾ ਦੁੱਖ ਲੱਗਾ ਕਿ ਇਹ ਗੱਲ ਜਿਹੜੀ ਆ ਇਹ ਸਾਰੇ ਵੀਰਾਂ ਭਰਾਵਾਂ ਦੇ ਸਾਹਮਣੇ ਰੱਖਣੀ ਚਾਹੀਦੀ ਹੈ। ਮਾਤਾ ਜੀ ਦੀ ਇੰਟਰਵਿਊ ਸੁਣੀ, ਦੁੱਖ ਲੱਗਾ, ਕਿਉਂਕਿ ਮਾਤਾ ਜੀ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਮੇਰੇ ਪੁੱਤ ਜਿਨ੍ਹਾਂ ਦੇ ਵਾਸਤੇ ਸ਼ਹੀਦ ਹੋਇਆ, ਅੱਜ ਉਹ ਮੇਰੇ ਪੁੱਤ ਦਾ ਨਾਂ ਤੱਕ ਕੀ ਫੋਟੋ ਵੀ ਨਹੀਂ ਲਾਉਣੀ ਚਾਹੁੰਦੇ। ਮੈਂ ਗੱਲ ਕਰ ਰਿਹਾ, ਮੈਂ ਸਿੱਧਾ ਗੱਲ ਲੈ ਕੇ ਜਾਵਾਂ Amritpal singh, ਅਵਤਾਰ ਸਿੰਘ ਖੰਡਾ ਅੰਮ੍ਰਿਤਪਾਲ ਦੇ ਨੇੜਲਿਆਂ ਵਿੱਚੋਂ ਇੱਕ ਸੀ। 15 ਜੂਨ 2023 ਨੂੰ ਅਵਤਾਰ ਸਿੰਘ ਖੰਡਾ ਯੂਕੇ ਦੇ ਵਿੱਚ ਕੋਈ ਅਣਪਛਾਤੇ ਉਹਨਾਂ ਨੂੰ ਗੋਲੀਆਂ ਮਾਰ ਦਿੰਦੇ ਨੇ ਤੇ ਇਹ ਸਿਰ ਕੱਢਵਾਂ ਗੱਭਰੂ ਜਿਹੜਾ ਆ ਪੰਜਾਬ ਦਾ, ਉਹ ਜਿਹੜਾ ਵਾ ਸ਼ਹੀਦੀ ਪ੍ਰਾਪਤ ਕਰ ਜਾਂਦਾ। ਸੋ ਗੱਲ ਇੱਥੇ ਕਰਨੀ ਆ ਕਿ ਬਹੁਤ ਸਟਰਗਲ ਕੀਤਾ ਉਸ ਬੰਦੇ ਨੇ ਆਪਣੀ ਲਾਈਫ 'ਚ ਬਹੁਤ ਜ਼ਿਆਦਾ, ਕਿਉਂਕਿ ਅਵਤਾਰ ਸਿੰਘ ਖੰਡਾ ਦੇ ਪਿਤਾ ਜੀ ਵੀ ਖਾੜਕੂਵਾਦ ਦੇ ਵਿੱਚ ਪੁਲਿਸ ਨੇ ਉਹਨਾਂ ਦਾ ਵੀ ਇਨਕਾਊਂਟਰ ਕਰਤਾ ਸੀ। ਉਹਨਾਂ ਦੀ ਮਾਤਾ ਨੂੰ ਸਰਕਾਰੀ ਨੌਕਰੀ ਮਿਲਦੀ ਹੈ ਤੇ ਆਪਣੇ ਪਰਿਵਾਰ, ਉਹ ਆਪਣੇ ਬੱਚਿਆਂ ਨੂੰ ਕਿੱਦਾਂ ਪਾਲਦੀ ਹੈ, ਉਹ ਇੱਕ ਮਾਂ ਹੀ ਸਮਝ, ਇਹ ਜਿਹੜਾ ਦੁੱਖ ਹੈ ਉਹ ਮਾਂ ਹੀ ਸਮਝ ਸਕਦੀ ਹੈ। ਅਵਤਾਰ ਸਿੰਘ ਖੰਡਾ ਦੀ ਇੱਕ ਭੈਣ ਹੈ ਤੇ ਹੁਣ ਇਸ ਟਾਈਮ ਉਹ ਮੋਗੇ ਦੇ ਵਿੱਚ ਰਹਿ ਰਹੇ ਨੇ। ਅਵਤਾਰ ਸਿੰਘ ਖੰਡਾ ਜਿਹੜੇ ਆ 2011 ਦੇ ਵਿੱਚ ਯੂਕੇ ਜਾਂਦੇ ਨੇ। ਉੱਥੇ ਜਾ ਕੇ ਉਹ ਜਿਹੜਾ ਵਾ ਖਾਲਿਸਤਾਨੀ ਮੁਹਿੰਮ ਦੇ ਨਾਲ ਜੁੜ ਜਾਂਦੇ ਨੇ। ਥੋੜ੍ਹੀ ਥੋੜ੍ਹੀ ਜਾਣਕਾਰੀ ਦਊਂਗਾ ਮੈਂ ਉਹਨਾਂ ਬਾਰੇ। 3 ਸਾਲ ਦੀ ਪੜ੍ਹਾਈ ਕਰਦੇ ਨੇ। ਪਹਿਲਾਂ ਮੋਗੇ ਦੇ ਵਿੱਚ ਉਹ ਡਿਪਲੋਮਾ ਲੈਂਦੇ ਨੇ ਕੰਪਿਊਟਰ ਸਾਇੰਸ ਦਾ, ਉਹ ਕਰਦੇ ਨੇ। ਉਹ ਕਰਨ ਤੋਂ ਬਾਅਦ ਚਲੇ ਜਾਂਦੇ ਨੇ ਯੂਕੇ। ਕਰਜ਼ਾ ਉਹਨਾਂ ਦੀ ਮਾਤਾ ਜਿਹੜੀ ਹੈ ਕਰਜ਼ੇ 'ਤੇ ਉਹ ਲੈ ਕੇ ਬੈਂਕ 'ਚੋਂ ਜਾਂ ਕਿੱਦਾਂ ਵੀ ਹੈ, ਉਹਨਾਂ ਨੂੰ ਬਾਹਰ ਭੇਜਦੇ ਨੇ। ਉੱਥੇ ਜਾ ਕੇ ਮਿਹਨਤ ਕਰਦਾ, ਵਰਕ ਪਰਮਿਟ ਨਹੀਂ ਮਿਲਦਾ, 2.5 ਸਾਲ ਫਿਰ ਕੰਮ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਵੀਜ਼ਾ ਜਿਹੜਾ ਵਾ ਲੱਗ ਜਾਂਦਾ। ਇੱਦਾਂ ਸਟਰਗਲ ਕਰਦੇ ਕਰਦੇ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਪਾਰਟੀ ਜੁਆਇਨ ਕਰ ਲੈਂਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਵਾ ਜਿੰਨੇ ਵੀ ਯੂਕੇ ਦੇ ਵਿੱਚ ਜਦੋਂ ਵੀ ਕੋਈ ਖਾਲਿਸਤਾਨ ਜੀ ਹੁੰਦੀ ਹੈ, ਕੋਈ ਮੀਟਿੰਗ ਹੁੰਦੀ ਹੈ ਜਾਂ ਧਾਰਮਿਕ ਕੋਈ ਵੀ ਪ੍ਰੋਗਰਾਮ ਹੁੰਦਾ, ਤੇ ਉਹਦੇ ਵਿੱਚ ਉਹ ਜਿਹੜੇ ਆ ਸ਼ਾਮਲ ਹੁੰਦੇ ਰਹੇ। ਪਰ ਜਦੋਂ ਅਵਤਾਰ ਸਿੰਘ ਖੰਡਾ ਉੱਭਰ ਕੇ ਉਦੋਂ ਸਾਹਮਣੇ ਆਉਂਦੇ ਨੇ ਜਦੋਂ Amritpal singh ਗ੍ਰਿਫਤਾਰ ਅਜਨਾਲੇ ਵਾਲੀ ਜਿਹੜੀ ਆ ਉਹ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਮੀਡੀਏ ਦੇ ਕਹਿਣ ਦੇ ਮੁਤਾਬਕ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਮਾਤਾ ਕੋਲੋਂ, ਉਹਨਾਂ ਦੀ ਭੈਣ ਕੋਲੋਂ ਪੁਲਿਸ ਪੁੱਛਗਿੱਛ ਕਰਦੀ ਹੈ, ਅਵਤਾਰ ਸਿੰਘ ਖੰਡਾ ਦਾ ਵੀ ਨਾਂ ਆਉਂਦਾ ਹੈ ਨੇੜਲੇ ਸਾਥੀਆਂ ਦੇ ਵਿੱਚੋਂ। ਪਰ ਗੱਲ ਇੱਥੇ ਇੰਨਾ ਬੰਦੇ ਨੇ ਸਟਰਗਲ ਕੀਤਾ, ਅੰਮ੍ਰਿਤਪਾਲ ਦੇ ਨੇੜਲੇ ਰਹੇ, ਸਲਾਹਕਾਰ ਤੱਕ ਵੀ ਕਹਿ ਰਹੇ ਨੇ ਕਿ ਰਹੇ ਆ ਉਹਨਾਂ ਦੇ, ਹਨਾ। ਤੇ ਇੰਨਾ ਬੰਦੇ ਨੇ ਕੰਮ ਕੀਤਾ ਪਾਰਟੀ ਲਈ, ਇੱਕ ਇਨਸਾਨ ਲਈ, ਇੱਕ ਬੰਦੇ ਲਈ, ਜਥੇਬੰਦੀ ਲਈ, ਹਨਾ। ਤੇ ਉਹਨਾਂ ਲਈ ਜਿਹੜਾ ਵਾ ਅੱਜ ਉਹਨਾਂ ਨੂੰ ਭੁਲਾ ਦਿੱਤਾ ਉਸ ਬੰਦੇ, ਉਸ ਇਨਸਾਨ ਨੂੰ। ਇਹ ਮੈਂ ਨਹੀਂ ਕਹਿ ਰਿਹਾ, ਉਹਨਾਂ ਦੀ ਮਾਤਾ ਦੀ ਇੰਟਰਵਿਊ ਆਈ ਸੀਗੀ, ਉਹ ਕਹਿ ਰਹੇ ਕਿ ਜਿਸ ਦਿਨ ਇਹਨਾਂ ਨੇ ਇਲੈਕਸ਼ਨ ਲੜਨੀ ਸੀ ਸਾਨੂੰ ਪੁੱਛਿਆ ਤੱਕ ਨਹੀਂ। ਕਹਿੰਦੀ ਕਿ ਪੁੱਛਣਾ ਤੇ ਬੜੀ ਗੱਲ ਦੂਰ ਦੀ ਹੈ, ਸਾਡਾ ਨਾਮ ਨਹੀਂ ਲਿਆ। ਕਹਿੰਦੀ ਨਾਮ ਹੀ ਮਤਲਬ ਕਹਿ ਰਹੇ ਨੇ ਕਿ ਜੇ ਨਾਂ ਨਹੀਂ ਲਿਆ ਤੇ ਉੱਥੋਂ ਤੱਕ ਕਿ ਸਾਡੇ ਜਿਹੜੇ ਪੋਸਟਰ ਨੇ ਉਹਨਾਂ ਦੇ ਉੱਤੇ ਫੋਟੋ ਹੀ ਲਾ ਦਿਓ ਮੇਰੇ ਬੱਚੇ ਦੀ, ਉਹ ਵੀ ਨਹੀਂ ਲਾਈ। ਇਹ ਕੀ ਕਾਰਨ ਹੈ? ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਸਾਰੇ ਸਮਰਥਕਾਂ ਕੋ, ਸਾਰੇ ਜਿਹੜੇ ਅੰਮ੍ਰਿਤਪਾਲ ਦੇ ਹਮਾਇਤੀ ਨੇ ਜਾਂ ਉਹਨਾਂ ਦਾ ਪਰਿਵਾਰ ਹੈ ਜਾਂ ਉਹਨਾਂ ਦੀ ਟੀਮ ਹੈ, ਮੈਂ ਉਹਨਾਂ ਕੋਲ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਕਾਰਨ ਕਿਉਂ ਦੀਪ ਸਿੰਧੂ ਆ ਗਿਆ ਤੇ ਅਵਤਾਰ ਸਿੰਘ ਖੰਡਾ ਕਿੱਥੇ ਰਹਿ ਗਿਆ? ਅਵਤਾਰ ਸਿੰਘ ਖੰਡੇ ਦਾ ਨਾਂ ਕਿਉਂ ਨਹੀਂ ਲਿਆ ਗਿਆ? ਇਹ ਹੁਣ ਮੇਰੇ ਕਈ ਵੀਰ ਭਰਾ ਕਹਿਣਗੇ ਤੂੰ ਆਹ ਕੀ ਗੱਲ, ਇਲੈਕਸ਼ਨ ਹੋ ਗਈ, ਆਹ ਹੋ ਗਿਆ। ਵੀਰ ਮੇਰੇ, ਗੱਲ ਇਹ ਨਹੀਂ ਆ, ਗੱਲ ਇੱਕ ਮਾਂ ਦੇ ਪੁੱਤ ਦੀ ਹੈ। ਉਹਨੇ ਉਸ ਮਾਂ ਦਾ ਦਰਦ ਸਮਝੋ ਜਿਹੜੀ ਮਾਂ ਕਹਿ ਰਹੀ ਹੈ ਕਿ ਮੇਰੇ ਪੁੱਤ ਨੂੰ ਇਨਸਾਫ ਤਾਂ ਕਿਤੇ ਬੜੀ ਦੂਰ ਦੀ ਗੱਲ ਹੈ, ਉਹਦਾ ਨਾਂ ਹੀ ਲੈ ਦਿਓ ਕੋਈ, ਦੁੱਖ ਹੁੰਦਾ ਵਾ। ਸੋ ਇਸ ਕਰਕੇ ਮੈਂ ਉਹਨਾਂ ਦਾ ਹਮਾਇਤੀ ਵੀ ਨਹੀਂ ਆ, ਮੈਂ ਅੰਮ੍ਰਿਤਪਾਲ ਦਾ। ਬਸ ਮੈਂ ਇੱਕ ਗੱਲ ਜਿਹੜੀ ਸੀਗੀ, ਮੈਂ ਵੀਡੀਓ ਬਣਾਉਣੀ ਸੀ, ਇਸ ਮੁੱਦੇ ਤੇ ਬਣਾਉਣੀ ਸੀ। ਮੈਨੂੰ ਦੁੱਖ ਲੱਗਾ, ਮੈਂ ਕਿਹਾ ਯਾਰ ਤੁਹਾਡੇ ਕੋਲੋਂ ਗੱਲ ਰੱਖਦਾ ਵਾਂ। ਜਿਹੜੀ ਜਨਤਾ ਦੀ ਅਦਾਲਤ ਹੁੰਦੀ ਹੈ ਉਹ ਸਭ ਤੋਂ ਵੱਡੀ ਅਦਾਲਤ ਹੁੰਦੀ ਹੈ, ਹੁਣ ਤੁਸੀਂ ਫੈਸਲਾ ਕਰਨਾ ਵਾ, ਹਨਾ। ਸਾਰਾ ਮੈਂ ਛੋਟੀ ਛੋਟੀ ਉਹਨਾਂ ਦੀ ਘਟਨਾ ਦੱਸਦੀ ਕਿ ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਏਜੰਸੀਆਂ ਨੇ ਨਾਮ ਹੀ ਲਿਆ। ਜਦੋਂ ਯੂਕੇ ਦੇ ਵਿੱਚ ਦੂਤਾਵਾਸ ਜਿਹੜੇ ਸੀਗੇ ਉਹਨਾਂ ਤੇ ਹਮਲਾ ਹੋਇਆ ਤੇ ਉਹਨਾਂ ਦੇ ਵਿੱਚ ਖਾਸ ਤੌਰ ਤੇ ਅਵਤਾਰ ਸਿੰਘ ਖੰਡੇ ਦਾ ਨਾਮ ਆਉਂਦਾ ਰਿਹਾ, ਉੱਭਰ ਕੇ ਆਉਂਦਾ ਰਿਹਾ, ਹਨਾ। ਤੇ ਕਈ ਸਵਾਲ ਨੇ ਜਿਹੜੇ ਮਤਲਬ ਉੱਭਰ ਕੇ ਆ ਰਹੇ ਨੇ, ਕਿਉਂ ਨਹੀਂ ਅਵਤਾਰ ਸਿੰਘ ਖੰਡੇ ਦਾ ਜ਼ਿਕਰ ਕੀਤਾ ਗਿਆ ਸਾਰੀ ਇਲੈਕਸ਼ਨ ਦੇ ਵਿੱਚ? ਜੇ ਕੀਤਾ ਗਿਆ ਵਾ ਤਾਂ ਪਲੀਜ਼ ਤੁਸੀਂ ਕਮੈਂਟ ਰਾਹੀਂ ਦੱਸ ਦੇ ਸਕਦੇ ਹੋ ਮੈਨੂੰ, ਹਨਾ। ਤੇ ਜਿਹੜਾ ਮੈਨੂਫੈਕਚਰ ਆ, ਜੇ ਉਹ ਤੁਹਾਡੇ ਕੋਲ ਹੈਗਾ ਤਾਂ ਉਹ ਵੀ ਮੈਨੂੰ ਮਤਲਬ ਦੱਸਿਓ ਕਿ ਉਹਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਕਿ ਅਸੀਂ ਇਹਨਾਂ ਇਹਨਾਂ ਸ਼ਹੀਦਾਂ ਦੇ ਜਿਹੜੇ ਆ ਉਹ ਇਨਸਾਫ ਲਈ ਮੰਗ ਕਰਾਂਗੇ ਮੈਂਬਰੀ ਪਾਰਲੀਮੈਂਟ ਵਿੱਚ ਜਾ ਕੇ। ਸੋ ਇੱਦਾਂ ਦੇ ਸਵਾਲ ਆ। ਰੱਬ ਮਿਹਰ ਕਰੇ ਸਾਰਿਆਂ ਤੇ, ਜਿੱਤੇ ਨੇ ਪਾਰਲੀਮੈਂਟ 'ਚ ਅੰਮ੍ਰਿਤਪਾਲ ਜੀ ਛੁੱਟਣ, ਪਾਰਲੀਮੈਂਟ 'ਚ ਪਹੁੰਚਣ, ਮੁੱਦੇ ਉਠਾਉਣ ਸਾਡੇ ਪੰਜਾਬ ਦੇ।
ਸੋ ਇਹ ਗੱਲਾਂ ਨੇ, ਇਹ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ ਤੇ ਕੋਈ ਇਹਦੇ ਵਿੱਚ ਮੈਂ ਕੋਈ ਗਲਤ ਗੱਲ ਨਹੀਂ ਕਹੀ। ਇਹ ਮੈਨੂੰ ਦੁੱਖ ਹੋਇਆ, ਮੈਨੂੰ ਫੀਲ ਹੋਇਆ, ਮੈਂ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ ਗੱਲ। ਦੀਪ ਸਿੱਧੂ ਨੂੰ ਤਾਂ ਅੱਗੇ ਰੱਖਣਾ ਹੀ ਰੱਖਣਾ ਸੀ, ਕਿਉਂਕਿ ਉਹਨਾਂ ਦੀ ਜਥੇਬੰਦੀ ਸੀ, ਹਨਾ। ਅਵਤਾਰ ਸਿੰਘ ਖੰਡੇ ਦਾ ਕਿਉਂ ਨਹੀਂ ਜ਼ਿਕਰ ਕੀਤਾ ਗਿਆ? ਮੈਂ ਬਾਰ-ਬਾਰ ਇਹੋ ਸਵਾਲ ਪੁੱਛ ਰਿਹਾ, ਕਿਉਂ ਨਹੀਂ ਉਹਨਾਂ ਦਾ ਜ਼ਿਕਰ ਕੀਤਾ ਗਿਆ? ਜੇ ਕੀਤਾ ਗਿਆ ਵਾ ਤੇ ਤੁਸੀਂ ਦੱਸ ਸਕਦੇ ਹੋ, ਪਰ ਨਹੀਂ, ਮੇਰੇ ਹਿਸਾਬ ਨਾਲ ਨਹੀਂ, ਉਹਨਾਂ ਦੀ ਫੋਟੋ ਤੱਕ ਵੀ ਨਹੀਂ ਲਾਈ ਗਈ। ਸੋ ਇਹ ਸਵਾਲ ਨੇ, ਉਹਨਾਂ ਦੇ ਪਰਿਵਾਰ 'ਚ ਕੀ ਚੱਲ ਰਿਹਾ ਸੀ, ਉਹਨਾਂ ਦੇ ਜਿਹੜੀ ਟੀਮ ਹੈ, ਕੋਈ ਸਮਝ ਨਹੀਂ ਲੱਗੀ ਹੋਊਗੀ। ਹੋ ਸਕਦਾ ਹੈ ਬੰਦਾ ਗਲਤੀਆਂ ਦਾ ਪੁਤਲਾ ਹੈ, ਬਹੁਤ ਗਲਤੀਆਂ ਹੋ ਜਾਂਦੀਆਂ ਇਨਸਾਨ ਤੋਂ, ਪਰ ਸੋਚਣਾ ਪੈਂਦਾ ਸੀ, ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਣਾ ਪੈਂਦਾ। ਸੋ ਇਸ ਕਰਕੇ ਵੀਰ ਮੇਰੇ, ਉਹ ਵੀਡੀਓ ਬਹੁਤ ਲੰਮੀ ਹੈ ਤੇ ਮੈਨੂੰ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ, ਮੈਂ ਤੁਹਾਡੀ ਉਡੀਕ ਕਰੂੰਗਾ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।